ਕਿਉਂਕਿ ਮੁੰਡੇ ਹੋ ਗਏ ਵਿਹਲੇ, ਨੌਜਵਾਨ ਨੌਜਵਾਨ ਹੋ ਗਿਆ ਨਸ਼ੇੜੀ। ਕੰਮ ਸਰਕਾਰ ਕੋਲੇ ਨੌਕਰੀ ਕੋਈ ਹੈ ਨਹੀਂ, ਉਹਨੂੰ ਇਹ ਕੰਮ ਜੱਚ ਗਿਆ ਕਿ ਵੇ ਚਾਕੂ ਮਾਰੇਗਾ ਤਾਂ ਪੰਜਾਹ ਹਜ਼ਾਰ ਮਿਲੂਗਾ, ਚਾਕੂ ਵਿਖਾਏਗਾ ਤਾਂ ਪੱਚੀ ਹਜ਼ਾਰ ਮਿਲੂਗਾ। ਮਾਰਨ ਤੇ ਅਰਸ਼ੀ ਸਾਹਿਬ ਪੰਜਾਹ, ਪਿਸਤੌਲ ਵਿਖਾਉਣ ਤੇ ਤਿੰਨ ਲੱਖ, ਪਿਸਤੌਲ ਮਾਰਨ ਗੋਲੀ ਚਲਾਉਣ ਤੇ ਜੇ ਇੱਕ ਅੱਧਾ ਮਾਰਤਾ ਤਾਂ ਫਿਰ ਪੰਦਰਾਂ ਲੱਖ ਵਾਲਾ ਕੰਮ ਚੱਲ ਪੈਣਾ ਹੈ। ਫਿਰ ਫੋਨ ਹੀ ਕਰਨਾ ਵੀ ਫਲਾਨਾ ਮਾਰਿਆ ਸੀ ਨਾ ਵੀਹ ਰੁਪਏ ਵਾਲਾ ਸੇਠ। ਮੈਂ ਵੀਹ ਰੁਪਏ ਜਿਹੜਾ ਮਸ਼ਹੂਰ ਇੱਕ ਕੱਪੜਾ ਵਪਾਰੀ ਆ, ਮੈਂ ਉੱਥੇ ਜਾ ਵੜਿਆ ਅਬੋਹਰ। ਮੈਂ ਨਿੱਕਾ ਜਿਹਾ ਹੁੰਦਾ ਉਹਦੇ ਤੋਂ ਕੱਪੜੇ ਸਵਾਉਂਦਾ ਸੀ ਤੇ ਮੇਰਾ ਮੈਨੂੰ ਗੱਲ ਆ ਕੇ ਰੋਣ ਲੱਗ ਪਿਆ ਬਜ਼ੁਰਗੋ। ਮੈਂ ਆਖਿਆ, ਯਾਰ ਕੀ ਹੋਇਆ ਭਾਈ ਜੀ? ਕਹਿੰਦਾ ਏਦੂੰ ਪਹਿਲਾਂ ਗੈਂਗਸਟਰ। ਮੈਂ ਕਿਹਾ ਮਾੜਾ ਮੋਟਾ ਗੱਲਬਾਤ ਕਰ ਲੈਂਦੇ। ਕਿਆ ਮੈਂ ਕਿਹਾ ਮੈਂ ਕਿਹਾ ਭਾਜੀ ਮੈਨੇਜ ਮੂਨੇਜ ਕਰ ਲੈਂਦੇ। ਕਹਿੰਦਾ ਇਦੂੰ ਪਹਿਲਾਂ ਛੇ ਟੈਲੀਫੋਨ ਆਏ ਸੀ ਧਮਕੀਆਂ ਦੇ, ਸਭ ਮੈਨੇਜ ਕਰ ਲਏ, ਮਾਲ ਦੇਤਾ ਹੈਗਾ ਸੀ। ਕਹਿੰਦਾ ਇਹ ਤਾਂ ਮੈਨੇਜ ਦਾ ਦੱਸਿਆ ਹੀ ਨਹੀਂ, ਇਹਨੇ ਤਾਂ ਟੈਲੀਫੋਨ ਕੀਤਾ ਮੇਰੇ ਭਰਾ ਨੂੰ ਤੇ ਮੇਰੇ ਭਰਾ ਨੂੰ ਕਹਿੰਦਾ ਮੈਂ ਫਲਾਨਾ ਸਿੰਘ ਬਿਸ਼ਨੋਈ, ਉਹਦਾ ਭਰਾ ਸੀ ਕਿ ਗਾਂਹ ਕੋਈ ਚਾਚੇ ਦਾ ਮੁੰਡਾ ਸੀ। ਹੈਲੋ, ਉਹ ਕਹਿੰਦਾ ਕੌਣ? ਮੈਂ ਉਹ ਕਹਿੰਦਾ ਜੀ ਮੈਂ ਪਛਾਣਿਆ ਨਹੀਂ। ਕਹਿੰਦਾ ਉਹਨੇ ਫੋਨ ਕੱਟਤਾ, ਕਹਿੰਦਾ ਤੈਨੂੰ ਦੱਸ ਦਿਆਂ। ਫੋਨ ਕੱਟਤਾ ਤੇ ਤੀਜੇ ਦਿਨ ਮਾਰ ਗਏ। ਇੰਨੀ ਗੱਲ ਤੇ ਹੀ ਹੁਣ ਤੁਹਾਨੂੰ ਫੋਨ ਆ ਜਾਏ ਕਿਸੇ ਦਾ, ਕਈ ਵਾਰੀ ਆਪਾਂ ਡਾਲੀ ਜੀ ਨਹੀਂ ਪਛਾਣਦੇ ਕਿਸੇ ਨੂੰ, ਨਹੀਂ ਪਛਾਣਿਆ ਜਾਂਦਾ। ਸੋ ਮੇਰੇ ਕਹਿਣ ਦਾ ਭਾਵ ਹੈ ਤੇ ਹਜੇ ਤੱਕ ਉਹ ਨਹੀਂ ਫੜਿਆ ਗਿਆ।